ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਜਦੋਂ ਗਦਰੀ ਬਾਬਿਆਂ ਬਾਰੇ ਜਾਂ ਕਰਤਾਰ ਸਿੰਘ ਸਰਾਭਾ ਹੋਰਾਂ ਬਾਰੇ, ਭਗਤ ਸਿੰਘ ਹੋਰਾਂ ਬਾਰੇ ਪੜ੍ਹਦੇ ਹੁੰਦੇ ਸੀ ਨਾ, ਕਿਤੇ ਇੱਕ ਸ਼ਬਦ ਆਉਂਦਾ ਹੁੰਦਾ ਸੀ ਜਲਾਵਤਨ ਜਾਂ ਜਲਾਵਤਨੀ।
ਜਲਾਵਤਨੀ।
ਉਹ ਕਈ ਵਾਰੀ ਨਹੀਂ ਪਤਾ ਲੱਗਦਾ ਸੀ ਕਿਉਂਕਿ ਉਦੋਂ ਇੰਨਾ ਗਿਆਨ ਨਹੀਂ ਹੁੰਦਾ ਸੀ।
ਜੀ।
ਹੁਣ ਇਹ ਸ਼ਬਦ ਫਿਰ ਬੜੇ ਸਮੇਂ ਬਾਅਦ ਸੁਣਨ ਨੂੰ ਮਿਲਿਆ। ਇੱਕ ਬੰਦਾ ਬੜੀ ਚਰਚਾ ਦੇ ਵਿੱਚ ਹੈ, ਗਜਿੰਦਰ ਸਿੰਘ ਜਲਾਵਤਨੀ। ਕੌਣ ਨੇ ਜੀ ਇਹ ਗਜਿੰਦਰ ਸਿੰਘ ਜਲਾਵਤਨੀ?
ਦੇਖੋ, ਅੱਜ ਤੁਸੀਂ ਬਿਲਕੁਲ ਇਹ ਨਾਂ ਜਿਹੜਾ ਸੋਸ਼ਲ ਮੀਡੀਆ ਤੇ ਪੜ੍ਹ ਰਹੇ ਹੋਵੋਗੇ, ਸੁਣ ਰਹੇ ਹੋਵੋਗੇ, ਗਜਿੰਦਰ ਸਿੰਘ ਜਲਾਵਤਨੀ।
ਜੀ ਬਿਲਕੁਲ।
ਅੱਛਾ, ਗੱਲ ਇਹ ਆ ਕਿ ਮੈਂ ਵੀ ਕਿਸੇ ਨਾਲ ਗੱਲ ਕਰ ਰਿਹਾ ਸੀਗਾ ਇਸ ਖਬਰ ਬਾਰੇ, ਤੇ ਉਹ ਮੁੰਡੇ ਨੇ ਵੀ ਗੂਗਲ ਮਾਰਿਆ ਦਬਾ ਦਬਾ।
ਜੀ। ਹੂੰ।
ਅੱਜ ਕੱਲ੍ਹ ਗੂਗਲ ਬਾਬਾ ਦੇ ਸ਼ਰਨੀ ਕਹਿ ਲਓ ਜਾਂ ਚਰਨੀ ਕਹਿ ਲਓ, ਜਾਣਾ ਪੈਂਦਾ ਆ।
ਬਿਲਕੁਲ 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 ਬਿਲਕੁਲ।
ਤਾਂ ਉਸ ਤੋਂ ਬਾਅਦ ਫਿਰ ਉਹਨੇ ਸਾਰੀ ਸਟੋਰੀ ਜਿਹੜੀ ਕੱਢ ਕੇ ਪੜ੍ਹੀ।
ਹੂੰ।
ਦਰਅਸਲ ਕੀ ਹੈ ਕਿ ਗਜਿੰਦਰ ਸਿੰਘ ਉਹਨਾਂ ਬੰਦਿਆਂ ਚੋਂ ਨੇ ਜਿਨ੍ਹਾਂ ਬੰਦਿਆਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਜਿਹੜਾ ਉਹ ਆਪਦੇ ਮੁਲਕ ਤੋਂ ਬਾਹਰ ਕੱਟਿਆ।
ਜੀ। ਹੂੰ।
ਜਲਾਵਤਨੀ ਕਹਿ ਲਓ।
ਜੀ, ਵਤਨੋਂ ਬਾਹਰ।
ਪੁਰਾਣੇ ਸਮਿਆਂ ਦੇ ਵਿੱਚ ਆ ਬੇਵਤਨ, ਪੁਰਾਣੇ ਸਮਿਆਂ 'ਚ ਨਾ ਆਪਾਂ ਕਹਿ ਦਿੰਦੇ ਹੁੰਦੇ ਜਾਂ ਸੁਣਿਆ ਕਈ ਵਾਰ, ਜਾਂ ਕਹਿ ਦਿੰਦੇ ਹੁੰਦੇ ਆ ਕਿ ਉਹ ਫਲਾਣੇ ਨੂੰ ਰਾਜ ਭਾਗ ਉੱਥੋਂ ਕਹਿ ਦਿੱਤਾ ਕਿ ਛੱਡ ਕੇ ਚਲਾ ਜਾ, ਜੰਗਲਾਂ ਨੂੰ ਚਲੇ ਜਾ, ਜਾਂ ਮਤਲਬ ਕਿ ਬੇਦਖਲ ਕਰ ਦਿੱਤਾ, ਬੇਵਤਨਾ ਕਰ ਦਿੱਤਾ।
ਜੀ। ਹੂੰ ਹੂੰ ਹੂੰ। ਇੱਕ ਦੇਸ ਨਿਕਾਲਾ ਸ਼ਬਦ ਵੀ ਵਰਤਦੇ ਇਹ।
ਦੇਸ਼ ਨਿਕਾਲਾ ਵੀ ਬਿਲਕੁਲ ਉਸੇ ਚੀਜ਼ ਚੋਂ ਹੀ ਆਉਂਦਾ।
ਜੀ।
ਹਾਂ, ਮੈਂ ਭੁੱਲ ਰਿਹਾ ਸੀਗਾ, ਦੇਸ਼ ਨਿਕਾਲਾ ਦੇ ਦਿੱਤਾ।
ਜੀ।
ਤਾਂ ਇਸ ਤਰ੍ਹਾਂ ਦੀ ਹੀ ਇਹ ਕਹਿ ਲਓ ਕਹਾਣੀ ਹੈ। ਦਰਅਸਲ ਕੀ ਹੈ, ਥੋੜ੍ਹਾ ਤੁਹਾਨੂੰ ਮੈਂ ਪਿੱਛੇ ਲੈ ਜਾਣਾ।
ਹੂੰ।
ਪਿਛਲੇ ਦਿਨ ਹੀ ਨਾ ਮੈਂ ਸੁਖਮ ਸਾਹਿਬ ਜੋ India ਦੀਆਂ ਹਾਈਜੈਕਿੰਗਸ ਦੀਆਂ ਘਟਨਾਵਾਂ ਵਾਪਰੀਆਂ ਉਹਨਾਂ ਬਾਰੇ ਸਟੱਡੀ ਕਰ ਰਿਹਾ ਸੀ।
ਜੀ। ਹੂੰ।
ਮੇਰਾ ਮਤਲਬ ਕਿ ਇੱਕ ਰੁਝਾਨ ਹੈ ਕਿ ਮੈਂ ਵੱਖ-ਵੱਖ ਚੀਜ਼ਾਂ ਨੂੰ ਪੜ੍ਹਦਾ ਤਾਂ ਬੜੀ ਡੀਪਲੀ ਜਾ ਕੇ ਜਾਣਨ ਦਾ ਯਤਨ ਕਰੀਦਾ।
ਜੀ। ਹੂੰ ਹੂੰ। ਜੀ।
India 'ਚ ਸੱਤਰਵੇਂ ਦਹਾਕੇ ਤੋਂ ਸ਼ੁਰੂ ਹੋ ਕੇ ਉੱਨੀ ਸੌ ਨੜਿਨਵੇਂ ਤੱਕ ਉੱਪਰੋਂ ਥੱਲੇ ਤਕਰੀਬਨ ਪੰਦਰਾਂ ਸੋਲਾਂ ਘਟਨਾਵਾਂ ਵਾਪਰਦੀਆਂ, ਤੇ ਉਹਦੇ ਵਿੱਚ ਜ਼ਿਆਦਾਤਰ ਸਿੱਖ ਨੌਜਵਾਨਾਂ ਨੇ ਉਸ ਵੇਲੇ ਹਾਈਜੈਕਿੰਗਸ ਜਿਹੜੀਆਂ ਅੰਜਾਮ ਦਿੱਤੀਆਂ।
ਹੂੰ। ਜੀ। ਹੂੰ।
ਵਿੱਚ ਦੀ ਕਈ ਸਾਲ ਇਸ ਤਰ੍ਹਾਂ ਦੇ ਆਏ ਜਦੋਂ ਦੋ ਦੋ ਤਿੰਨ ਤਿੰਨ ਇੱਕੋ ਸਾਲ ਹੋਈਆਂ, ਤੇ ਕਈ ਵਾਰ ਤੇ ਜਿਵੇਂ ਇੱਕ ਉੱਨੀ ਸੌ ਚੁਰਾਸੀ ਦੇ ਵਿੱਚ ਕੀਤੀ ਗਈ ਸੀਗੀ, ਉਹ ਹਿਸਾਬ ਲਾ ਲਓ ਕਿ ਸ਼ਾਇਦ ਕੁਛ ਹਫ਼ਤਿਆਂ ਦੇ ਹੀ ਵਕਫੇ ਦੇ ਵਿੱਚ ਕੀਤੀ ਗਈ ਸੀਗੀ।
ਜੀ।
ਉਹ ਵੀ ਇੱਕ ਬਹੁਤ ਵੱਡੀ Hijacking ਸੀ। ਉਹ ਸਿਰਫ ਵੀਹ ਬਾਈ ਸਾਲ ਦੇ ਨੌਜਵਾਨ ਸੀ ਪੰਜ, ਜਿਨ੍ਹਾਂ ਨੇ ਬਿਨਾਂ ਕਿਸੇ ਕਹਿ ਲਓ ਕਿ ਅਸਲਾ ਬਰੂਦ ਤੋਂ ਉਹ ਜਹਾਜ਼ ਇੱਥੋਂ ਲਾਹੌਰ ਖੜਿਆ, ਲਾਹੌਰ ਤੋਂ ਕਰਾਚੀ, ਕਰਾਚੀ ਤੋਂ ਦੁਬਈ, ਤੇ ਦੁਬਈ ਦੇ ਵਿੱਚ ਵੀ ਅਮਰੀਕਨ ਜਿਹੜਾ ਉਸ ਵੇਲੇ ਵੱਡਾ ਸਫੀਰ ਸੀ ਉਹ ਇਨਵੋਲਵ ਹੋਇਆ, ਯਾਨੀ ਕਈ ਦੇਸ਼ ਇਨਵੋਲਵ ਹੋ ਜਾਂਦੇ ਆ।
ਹੂੰ। ਹੂੰ। ਜੀ। ਹੂੰ ਹੂੰ।
ਯਾਨੀ ਵੀਹ ਸਾਲ ਬਾਈ ਸਾਲ ਜਿਨ੍ਹਾਂ ਦੀ ਉਮਰ, ਉਹਨਾਂ ਨੇ ਐਡਾ ਤਗੜਾ ਕੰਮ ਕੀਤਾ।
ਜੀ।
ਹੁਣ ਇਹ ਜਿਹੜਾ ਮਾਮਲਾ ਸੀਗਾ ਇਹ ਇਸ ਤਰ੍ਹਾਂ ਸੀਗਾ ਕਿ ਗਜਿੰਦਰ ਸਿੰਘ ਬਾਰੇ ਜਿੰਨੀ ਕੋਈ ਜਾਣਕਾਰੀ ਮਿਲਦੀ ਹੈ ਉਹ ਇਹੋ ਹੈ ਕਿ ਚੰਡੀਗੜ੍ਹ ਦੇ ਰਹਿਣ ਵਾਲੇ ਸੀਗੇ, ਉੱਥੇ ਰਹਿੰਦੇ ਸੀਗੇ।
ਹੂੰ। ਜੀ।
ਉਸ ਤੋਂ ਬਾਅਦ ਇਹਨਾਂ ਦਾ ਝੁਕਾਅ ਸਿੱਖ ਸਟੂਡੈਂਟ ਫੈਡਰੇਸ਼ਨ ਉਦੋਂ ਬਹੁਤ ਐਕਟਿਵ ਸੀ।
ਜੀ।
ਫਿਰ ਉਸ ਤੋਂ ਬਾਅਦ ਕਹਿ ਲਓ ਕਿ ਇਹ ਉੱਨੀ ਸੌ ਇਕਿਆਸੀ ਨੂੰ ਉਨੱਤੀ ਸਤੰਬਰ ਸੀ ਜਦੋਂ ਇੱਕ ਸੌ ਗਿਆਰਾਂ ਯਾਤਰੂ, ਛੇ ਕਰੂ ਮੈਂਬਰ, ਇਹ ਜਹਾਜ਼ ਜਿਹੜਾ ਉਹ ਦਿੱਲੀ ਤੋਂ ਅੰਮ੍ਰਿਤਸਰ ਵਾਸਤੇ ਉਡਾਨ ਭਰਦਾ, ਇਹਨਾਂ ਨੇ ਹਾਈਜੈਕ ਕਰ ਲਿਆ ਸੀਗਾ।
ਜੀ। ਹੂੰ ਹੂੰ ਜੀ।
ਗਜਿੰਦਰ ਸਿੰਘ ਉਦੋਂ ਲਾ ਲਓ ਕਿ ਭਰ ਜਵਾਨੀ 'ਚ ਹੀ ਸੀਗੇ
ਜੀ ਜੀ।
ਤੇ ਇਸ ਜਹਾਜ਼ ਨੂੰ ਵੀ Pakistan ਖੜਿਆ ਗਿਆ ਸੀਗਾ। ਉਸ ਤੋਂ ਬਾਅਦ ਕੀ ਹੋਇਆ ਸੀਗਾ ਕਿ India ਦੀ ਅਰਜ਼ ਉਦੋਂ ਮੰਨ ਲਈ ਗਈ ਸੀਗੀ, ਤਾਂ ਉੱਥੇ ਫਿਰ Pakistan ਨੇ ਕਾਰਵਾਈ ਕਰਕੇ ਉਹ ਜਹਾਜ਼ ਛਡਾ ਲਿਆ ਸੀ। ਉਸ ਤੋਂ ਪਹਿਲਾਂ ਇਹਨਾਂ ਨੇ ਡਿਮਾਂਡ ਕੀਤੀ ਸੀ ਕਿ ਸੰਤ Jarnail Singh Bhindranwale ਨੂੰ, ਜਿਹੜੇ ਕਿ ਉਸ ਕੇਸ ਦੇ ਵਿੱਚ ਜਿਹੜਾ ਕਿ ਸ਼ਾਇਦ ਜਗਤ ਨਾਰਾਇਣ ਦੇ ਕਤਲ ਨਾਲ ਜੁੜਿਆ ਸੀਗਾ, ਕਿ ਉਸ ਕੇਸ ਦੇ ਵਿੱਚ ਜੋ ਅਰੈਸਟ ਕੀਤਾ, ਹਿਰਾਸਤ 'ਚ ਲਿਆ, ਤਾਂ ਬਈ ਉਹ ਮੁਕਤ ਕੀਤਾ ਜਾਵੇ ਹਿਰਾਸਤ ਚੋਂ।
ਜੀ। ਹੂੰ ਜੀ।
ਹੁਣ ਦੂਜੀ ਚੀਜ਼ ਕਿ ਉੱਥੇ ਫਿਰ ਇੱਕ ਸ਼ਾਇਦ ਪੰਜ ਲੱਖ ਡਾਲਰ ਦੀ ਡਿਮਾਂਡ ਰੱਖੀ ਗਈ।
ਹੂੰ
ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੀ ਉਹ ਕਾਰਵਾਈ ਸੀਗੀ ਉਹਦੇ ਬਾਅਦ ਸਾਰਾ ਕੁਝ ਜਿਹੜਾ ਜੀ ਠੀਕ ਹੋ ਗਿਆ।
ਜੀ।
ਚਲੋ ਜਹਾਜ਼ ਮੁਕਤ ਹੋ ਗਿਆ ਤੇ ਉਸ ਤੋਂ ਬਾਅਦ ਇੱਕ ਮੁਕੱਦਮਾ ਜਿਹੜਾ ਉਹ ਇਹਨਾਂ ਦੇ ਖਿਲਾਫ ਉੱਥੇ ਦਰਜ ਕੀਤਾ ਗਿਆ Pakistan 'ਚ।
ਹੂੰ
ਉਹਦੇ 'ਚ ਇਹਨਾਂ ਨੂੰ ਚੌਦਾਂ ਸਾਲ ਸ਼ਾਇਦ ਸਜ਼ਾ ਕੱਟਣੀ ਪਈ ਸਾਰਿਆਂ ਨੂੰ।
ਜੀ। ਹੂੰ ਜੀ।
ਇਹ ਸਨ ਪੰਜ ਜਾਣੇ, ਨਾਲ ਸੀਗੇ ਸਤਨਾਮ ਸਿੰਘ, ਤਜਿੰਦਰਪਾਲ ਸਿੰਘ, ਜਸਬੀਰ ਸਿੰਘ ਤੇ ਕਰਨ ਸਿੰਘ, ਜੇ ਮੈਂ ਨਾਂ ਨਹੀਂ ਭੁੱਲਦਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਕੀ ਹੁੰਦਾ ਕਿ ਉੱਨੀ ਸੌ ਚੁਰਾਨਵੇਂ ਪਚਾਨਵੇਂ ਚ ਆ ਕੇ ਜਿਹੜੇ ਤੇ ਦੋ ਸੀਗੇ ਸਤਨਾਮ ਸਿੰਘ ਤੇ ਤਜਿੰਦਰਪਾਲ ਸਿੰਘ, ਉਹ ਇੱਕ ਕੈਨੇਡਾ ਤੇ ਇੱਕ ਯੂ ਐਸ ਲਈ ਰਵਾਨਾ ਹੋ ਜਾਂਦੇ ਆ।
ਜੀ। ਜੀ।
ਉਹਨਾਂ ਦੋਵਾਂ ਨੂੰ ਉੱਥੋਂ ਡਿਪੋਰਟ ਕਰਵਾ ਲਿਆ ਜਾਂਦਾ ਹੈ।
ਹੂੰ
ਦੋਵੇਂ ਭਾਰਤ ਚ ਆ ਕੇ ਮੁਕੱਦਮਾ ਫੇਸ ਕਰਦੇ ਆ। ਆ ਦੋ ਤਿੰਨ ਸਾਲ ਪਹਿਲਾਂ ਮੈਂ ਇੱਕ ਖਬਰ ਪੜ੍ਹੀ ਸੀਗੀ, ਉਹਨਾਂ ਤੇ ਜਿਹੜਾ ਉਹ ਮੁਕੱਦਮਾ ਭਾਰਤ 'ਚ ਕੀਤਾ ਗਿਆ ਉਹਦੇ 'ਚੋਂ ਬਰੀ ਹੋ ਗਏ ਸਨ।
ਜੀ।
ਹੁਣ ਤੇ ਬੁੱਢੇ ਹੋਏ ਪਏ ਨੇ, ਕਿਉਂਕਿ ਉਦੋਂ ਹੀ ਉਮਰ ਤੀਹ ਪੈਂਤੀ ਦੇ ਲਗਭਗ ਇਹਨਾਂ ਦੀ ਐਵਰੇਜ ਹੈਗੀ ਸੀਗੀ।
ਹੂੰ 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 ਜੀ ਜੀ ਜੀ।
ਤੇ ਜਿਹੜੇ ਦੋ ਸਨ ਕਰਨ ਸਿੰਘ ਤੇ ਜਸਵੀਰ ਸਿੰਘ, ਉਹਨਾਂ ਨੇ ਅਸਾਈਲਮ ਲੈ ਲਈ ਸ਼ਾਇਦ ਸਵਿਟਜ਼ਰਲੈਂਡ ਦੇ ਵਿੱਚ, ਉਹਨਾਂ ਨੂੰ ਪਨਾਹ ਮਿਲ ਗਈ ਸੀਗੀ।
ਜੀ। ਹੂੰ ਜੀ।
ਤੇ ਗਜਿੰਦਰ ਸਿੰਘ ਜਿਹੜੇ ਸੀਗੇ ਉਹ ਇੱਥੇ ਹੀ ਰਹੇ ਨੇ Pakistan 'ਚ, ਕਿਉਂਕਿ ਇੱਕ ਤਸਵੀਰ ਪਿੱਛੇ ਜੇ ਦੋ ਕੁ ਸਾਲ ਪਹਿਲਾਂ ਅਸਾਂ ਵੇਖੀ ਸੀਗੀ ਜਿਹੜੀ ਕਿ ਵਾਇਰਲ ਹੋਈ, ਕਾਫੀ ਕਮਜ਼ੋਰ ਨਜ਼ਰ ਆ ਰਹੇ ਸਨ, ਬਿਰਧ ਨਜ਼ਰ ਆ ਰਹੇ ਸਨ।
ਹੂੰ ਜੀ। ਹੂੰ ਜੀ।
ਉਹਦਾ ਫੇਸਬੁੱਕ ਅਕਾਊਂਟ ਤੇ ਉਹ ਲਿਖਦੇ ਸੀ, ਉਹਨਾਂ ਦੀ ਸ਼ਾਇਰੀ ਬਹੁਤ ਗਜ਼ਬ ਸੀਗੀ, ਮੈਂ ਅਕਸਰ ਪੜ੍ਹਦਾ ਹੁੰਦਾ ਸੀਗਾ, ਕਵਿਤਾਵਾਂ ਅੱਛੀਆਂ ਲਿਖਦੇ ਹੁੰਦੇ ਸੀਗੇ।
ਜੀ। ਹੂੰ ਹੂੰ ਹੂੰ
ਤਾਂ ਬਾਕੀ ਉਹ ਜਿਹੜਾ ਪਰਿਵਾਰ ਆ, ਪਰਿਵਾਰ 'ਚ ਜੋ ਇਹਨਾਂ ਦੇ ਸੁਪਤਨੀ ਸਨ ਉਹ ਵੀ ਤਕਰੀਬਨ ਇਹਨਾਂ ਵਾਲੀ ਜ਼ਿੰਦਗੀ ਕੱਟ ਕੇ ਚਲੇ ਗਏ ਸੰਸਾਰ ਤੋਂ, ਕਿਉਂਕਿ ਫੇਕ ਪਾਸਪੋਰਟ ਤੇ ਕਦੇ ਕਿਸੇ ਥਾਂ ਕਦੇ ਕਿਸੇ ਥਾਂ, ਕੈਨੇਡਾ, ਅਮਰੀਕਾ ਅਸਾਈਲਮ ਲੈਣ ਦਾ ਯਤਨ ਕੀਤਾ।
ਜੀ। ਹੂੰ ਜੀ, ਉਹਨਾਂ ਨੇ ਵੀ ਜਲਾਵਤਨੀ ਹੰਢਾਈ ਹੈ।
ਹਾਂਜੀ ਹਾਂਜੀ, ਉਹ ਡਿਪੋਰਟ ਹੋ ਗਏ, ਫਿਰ ਅਖੀਰ ਜਰਮਨ ਜਾ ਕੇ ਥੋੜ੍ਹੀ ਕਹਿ ਲਓ ਸ਼ਰਨ ਮਿਲੀ।
ਹੂੰ। ਜੀ।
ਲੜਕੀ ਸੀ ਬਹੁਤ ਇੰਟੈਲੀਜੈਂਟ ਇਹਨਾਂ ਦੀ, ਤਾਂ ਉਹਦੀ ਪੜ੍ਹਾਈ ਲਿਖਾਈ ਤੇ ਵੀ ਅਸਰ ਪਿਆ ਤੇ ਅਖੀਰ ਫਿਰ ਸ਼ਾਦੀ ਹੋ ਗਈ ਸੀ ਉਹਦੀ ਯੂਕੇ ਦੇ ਵਿੱਚ।
ਜੀ।
ਲੜਕੀ ਜਿਹੜੀ ਉਹ ਰੰਗੀ ਭਾਗੀ ਵੱਸਦੀ ਆ, ਪਰ ਉਹ ਜਿਹੜੀ ਇਹਨਾਂ ਦੇ ਘਰੋਂ ਸੀ ਬੀਬੀ, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ, ਉਹ ਪਹਿਲਾਂ ਇਹਨਾਂ ਤੋਂ ਅਕਾਲ ਚਲਾਣਾ ਕਰ ਗਏ ਸੀਗੇ।
ਹੂੰ ਹੂੰ ਹੂੰ। ਜੀ। ਹੂੰ ਹੂੰ।
ਤੇ ਗਜਿੰਦਰ ਸਿੰਘ ਕਾਫੀ ਕਮਜ਼ੋਰ ਹੋ ਗਏ ਸੀਗੇ। ਹੁਣ ਅੱਜ ਦੇਹਾਂਤ ਦੀ ਖਬਰ ਆਈ ਹੈ ਤੇ ਉਹ ਖਬਰ ਸਵੇਰ ਤੋਂ ਮੈਂ ਵੇਂਹਦਾ ਪਿਆ ਸਾਂ ਕਿ ਬਹੁਤ ਜ਼ਿਆਦਾ ਫੇਸਬੁੱਕ ਤੇ ਤੇ ਇੰਡੀਅਨ ਮੀਡੀਆ ਦੇ ਵਿੱਚ ਵੀ ਚਲਾਈ ਗਈ ਆ ਕਿ ਗਜਿੰਦਰ ਸਿੰਘ ਜਲਾਵਤਨੀ ਜਾਂ ਹਾਈਜੈਕਰ ਜਿਹੜੇ ਆ ਉਹ ਬਈ ਹੁਣ ਨਹੀਂ ਰਹੇ, ਪੁਸ਼ਟੀ ਤਕਰੀਬਨ ਤਕਰੀਬਨ ਹੋ ਗਈ ਆ।
ਹੂੰ। ਜੀ।
ਤਾਂ ਉਹ ਕਹਾਣੀਆਂ ਨੇ। ਦੇਖੋ ਗੱਲ ਇਹ ਆ ਕਿ ਇਹ ਕਦਮ ਤੇ ਬਹੁਤ ਵੱਡੇ ਹੁੰਦੇ ਆ, ਜਿੱਦਾਂ ਆਪਾਂ ਦੇਖਦੇ ਹਾਂ ਜਹਾਜ਼ ਕੋਈ ਅਗਵਾ ਕਰਨਾ ਕੋਈ ਛੋਟੀ ਜਿਹੀ ਗੱਲ ਤਾਂ ਹੈ ਨਹੀਂ ਗੀ, ਪਰ ਉਹਦੇ ਨਤੀਜੇ ਵੀ ਬਹੁਤ ਵੱਡੇ ਹੁੰਦੇ।
ਛੋਟਾ ਕੰਮ ਤਾਂ ਨਹੀਂ ਹੈ, ਬਿਲਕੁਲ।
ਤੁਸੀਂ ਦੇਖ ਲਓ ਪਰਿਵਾਰ ਤੇ ਕੀ ਬੀਤੀ ਆ।
ਹੂੰ, ਬਿਲਕੁਲ, ਸਾਰੀ ਉਮਰ ਵੀ ਲੰਘ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਪਰਿਵਾਰ ਤੇ ਕੀ ਬੀਤਦੀ ਆ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਬਹੁਤ ਬੰਦੇ ਨੂੰ ਤਕਲੀਫਾਂ ਜਿਹੜੀਆਂ ਫਿਰ ਝੱਲਣੀਆਂ ਪੈਂਦੀਆਂ। ਤੇ ਹਿਸਾਬ ਲਾ ਲਓ ਉਹ ਨਾ ਇੱਕ ਜ਼ਫਰ ਦਾ ਬੜਾ ਮਕਬੂਲ ਸ਼ੇਅਰ ਵੀ ਹੈ, ਉਹ ਵੀ ਇਸੇ ਤਰ੍ਹਾਂ ਹੀ ਸੀਗਾ ਨਾ।
ਹੂੰ। ਜੀ।
ਤੇ ਬਹਾਦਰ ਸ਼ਾਹ ਜ਼ਫਰ ਉਹ ਕਹਿੰਦਾ ਕਿ ਹੈ ਨਾ, ਦੋ ਗਜ਼ ਜ਼ਮੀਨ ਨਾ ਮਿਲੀ ਹੈ ਕੂਏ ਯਾਰ ਮੈਂ, ਹੈ ਨਾ, ਕੁਛ ਇਸ ਤਰ੍ਹਾਂ ਦਾ ਸ਼ੇਅਰ ਸੀਗਾ।
ਜੀ ਜੀ। ਹੂੰ। ਹਾਂ। ਜੀ। ਜੀ, ਕੂਚਾ ਏ ਯਾਰ ਸ਼ਾਇਦ, ਕੂਏ ਯਾਰ ਜਾਂ ਕੂਚਾ ਏ ਯਾਰ।
ਕੂਏ ਯਾਰ ਮੈਂ ਹੁੰਦਾ ਕਿ ਹੈ ਜੀ ਕੂਏ ਕੂਏ ਨਹੀਂ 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 ਕੂਏ ਯਾਰ ਦਾ ਮਤਲਬ ਹੁੰਦਾ ਕਿ ਗਲੀ, ਕੂਏ ਨਹੀਂ ਨਹੀਂ ਕੂਏ ਯਾਰ, ਕੂਏ ਯਾਰ ਨਹੀਂ, ਉਹ ਕਈ ਤੇ ਕਹਿ ਦਿੰਦੇ ਖੂਹੇ ਯਾਰ ਹੈ ਸ਼ਾਇਦ ਵੀ ਖੂਹ ਦੇ ਵਿੱਚ ਨਹੀਂ, ਕੂਏ ਦੇ ਯਾਰ ਦਾ ਮਤਲਬ ਹੁੰਦਾ ਕਿ ਯਾਰ ਦੀ ਗਲੀ।
ਜੀ, ਕੂਚਾ ਮੁਹੱਲਾ ਕਹਿ ਦਿੰਦੇ ਆ ਸ਼ਾਇਦ। ਜੀ ਜੀ। <laughs> ਨਹੀਂ। ਜੀ। ਜੀ।
ਤਾਂ ਇਹ ਤਕਰੀਬਨ ਤਕਰੀਬਨ ਕਹਿ ਲਓ ਕਹਾਣੀਆਂ ਜਿਹੜੀਆਂ ਉਹ ਹੈਗੀਆਂ ਨੇ ਪੁਰਾਣੀਆਂ।
ਹੂੰ, ਜੀ। ਜੀ ਜੀ ਜੀ।
ਜੀ
ਤੇਜ ਜੀ ਕਹਿੰਦੇ ਕਿ ਬਾਲ ਨਾਲ ਹਾਈਜੈਕ ਕੀਤਾ ਸੀ ਉਹਨਾਂ ਨੇ।
ਹਾਂਜੀ, ਮੈਨੂੰ ਇਹਦੇ ਬਾਰੇ ਨਹੀਂ ਪਤਾ ਕਿ ਉਹਨਾਂ ਨੇ ਕਿਸ ਦੀ ਨੋਕ ਤੇ ਕੀਤਾ।
ਹੂੰ।
ਤਾਂ ਉਸ ਟਾਈਮ ਮਤਲਬ ਕਿ ਜਿਹੜੀਆਂ ਘਟਨਾਵਾਂ ਵਾਪਰਦੀਆਂ ਇਸ ਤਰ੍ਹਾਂ ਹੀ ਵਾਪਰੀਆਂ, ਕੋਈ ਛੋਟੇ-ਮੋਟੇ ਖੰਜਰ ਨਾਲ ਜਾਂ ਇਸ ਤਰ੍ਹਾਂ ਕੋਈ ਚੀਜ਼ ਬਣਾ ਕੇ ਜਿਹੜੀ ਹੈ ਉਹ Hijacking ਕੀਤੀ ਗਈ।
ਜੀ।
ਹੁਣ ਤੇ ਉੱਨੀ ਸੌ ਨੜਿਨਵੇਂ ਚ ਲਾਸਟ ਜਿਹੜੀ Hijacking ਹੋਈ ਸੀ ਕੰਧਾਰ ਵਾਲੀ, ਉਸ ਤੋਂ ਬਾਅਦ India 'ਚ ਕੋਈ Hijacking ਨਹੀਂ ਵਾਪਰੀ ਜਿੰਨਾ ਕੋ ਮੈਂ ਪੜ੍ਹਿਆ ਜੀ।
ਜੀ ਜੀ। ਹੂੰ। ਹੈਰੀ ਮਾਨ ਜੀ ਵੀ ਦੱਸ ਰਹੇ ਕਿ ਇਹਨਾਂ ਦੇ ਦੋ ਸਾਥੀ ਅਮਰੀਕਾ ਚਲੇ ਗਏ ਸੀਗੇ, ਇੱਕ ਸਾਹਿਬ ਕਾਲੋਂ ਕਹਿੰਦੇ।
ਅਮਰੀਕਾ ਤੇ ਕੈਨੇਡਾ, ਸਤਨਾਮ ਸਿੰਘ ਤੇ ਜਿਹੜੇ ਸੀ ਤੇਜਿੰਦਰਪਾਲ ਸਿੰਘ, ਜਿਨ੍ਹਾਂ ਤੇ ਫਿਰ India 'ਚ ਵਾਪਸ ਮੁਕੱਦਮਾ ਚੱਲਿਆ, ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ ਕਿ ਉਹ ਥੋੜਾ ਸਮਾਂ ਜਿਹੜਾ ਹੈ ਨਾ ਹੋਇਆ, ਜਦੋਂ ਬਰੀ ਹੋਇਆ ਉਹਨਾਂ ਤੇ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਸੀਗਾ ਉਹ ਭਾਰਤ ਦੇ ਖਿਲਾਫ ਜੰਗ ਛੇੜਨ ਦਾ ਮੁਕੱਦਮਾ ਸੀ, ਬੜਾ ਖਤਰਨਾਕ ਮੁਕੱਦਮਾ ਸੀ।
ਜੀ। ਜੀ ਜੀ ਜੀ। ਹੂੰ।
ਫਿਰ ਉੱਥੇ ਦਲੀਲ ਇਹ ਦਿੱਤੀ ਗਈ ਸੀ ਕਿ ਇਹ ਇੱਕ ਜੁਰਮ ਵਾਸਤੇ ਸਜ਼ਾ ਭੋਗ ਆਏ ਨੇ, ਕੱਟ ਆਏ ਨੇ, ਤਾਂ ਫਿਰ ਇੱਕ ਜੁਰਮ ਦੇ ਵਿੱਚ ਦੋਹਰੀ ਸਜ਼ਾ ਥੋੜੀ ਹੋ ਸਕਦੀ ਹੈ, ਤੇ ਨਾਲੇ ਸਬੂਤ ਸਬਾਤ ਹੈ ਨਹੀਂ ਸੀਗੇ।
ਹੂੰ। ਹੂੰ। ਜੀ ਜੀ ਜੀ। ਹੂੰ।
ਕਈ ਸਾਲਾਂ ਬਾਅਦ, ਸੈਂਤੀ ਅਠੱਤੀ ਸਾਲਾਂ ਬਾਅਦ ਫਿਰ ਫੈਸਲਾ ਹੋਇਆ ਸੀ।
ਜੀ।